ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਮੋਗਾ ਜ਼ਿਲ੍ਹੇ ਦੇ ਪਿੰਡ ਸਾਪੂਵਾਲ, ਜਿੱਥੋਂ ਦੇ ਸਾਡੇ ਇੱਕ ਬਹੁਤ ਪੁਰਾਣੇ ਕਿਸਾਨ ਨੇ ਕੇਵਲ ਸਿੰਘ ਜੀ। ਇਹਨਾਂ ਦੇ ਖੇਤ ਦੇ ਵਿੱਚ ਆਪਾਂ ਵਿਜ਼ਿਟ ਕੀਤਾ। ਕੇਵਲ ਸਿੰਘ ਜੀ ਨੇ ਫੇਸਬੁੱਕ ਦੇ ਉੱਪਰ ਬਹੁਤ ਸਾਰੀਆਂ ਵੀਡੀਓ ਆਪਣੇ ਬੀਜ ਦੀਆਂ ਪਾ ਰੱਖੀਆਂ ਨੇ ਔਰ ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਇੱਕ ਵਾਰ ਸਾਡੇ ਖੇਤ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ ਕਿ ਮੇਰਾ ਜਿਹੜਾ ਝੋਨਾ ਬਹੁਤ ਤਕੜਾ ਹੈ। ਤਾਂ ਆਓ ਆਪਾਂ ਕੇਵਲ ਸਿੰਘ ਦੇ ਮੂੰਹੋਂ ਸੁਣਦੇ ਹਾਂ ਕਿ ਇਹਨਾਂ ਦਾ ਖੇਤ ਦੇਖ ਕੇ ਇਹਨਾਂ ਨੂੰ ਕਿੱਦਾਂ ਦਾ ਫੀਲ ਹੋ ਰਿਹਾ, ਕਿੱਦਾਂ ਦਾ ਮਹਿਸੂਸ ਹੋ ਰਿਹਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਰਣਜੀਤ ਸਿੰਘ ਜੀ।
ਕੇਵਲ ਸਿੰਘ ਜੀ, ਤੁਸੀਂ ਇਹ ਦੱਸੋ, ਜਿਹੜਾ ਤੁਸੀਂ ਇਹ 1401 ਬੀਜ ਲਿਆ, ਇਹ ਕਿੱਥੋਂ ਲਿਆ?
ਮੈਂ ਹਰਿਆਣੇ ਦੇ ਵਿੱਚੋਂ ਲਿਆ ਜੀ, ਰਤੀਏ ਤੋਂ, ਬਾਈ ਰਣਜੀਤ ਸਿੰਘ ਕੋਲੋਂ।
ਠੀਕ ਹੈ ਜੀ।
ਹਾਂਜੀ।
ਤੇ ਕੀ ਤੁਹਾਨੂੰ ਖੇਤ ਦੇ ਵਿੱਚ ਕਿਵੇਂ ਲੱਗ ਰਿਹਾ?
ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਜੀ। ਮੈਨੂੰ ਤਾਂ ਆਸੇ-ਪਾਸੇ ਦੇ ਲੋਕ ਵੀ ਪੁੱਛਦੇ ਵੀ ਤੂੰ ਬੀਜ ਕਿੱਥੋਂ ਲਿਆਂਦਾ ਜੀ।
ਠੀਕ ਹੈ।
ਬਹੁਤ ਵਧੀਆ ਵੈਰਾਈਟੀ ਆ।
ਠੀਕ ਹੈ।
ਕਿਤੇ ਕੋਈ ਵੱਡੀ ਛੋਟੀ ਨਹੀਂ ਤੇ ਬਹੁਤ ਸਾਫ਼, ਕੋਈ ਫੋਕ ਨਹੀਂ, ਬਹੁਤ ਵਧੀਆ ਰੰਗ ਆ ਜੀ।
ਹੂੰ ਹੂੰ ਕੋਈ ਝੰਡੇ ਦੀ ਸਮੱਸਿਆ ਆਈ ਹੋਵੇ ਤੁਹਾਡੇ ਖੇਤ 'ਚ?
ਨਹੀਂ ਜੀ, ਕੀ ਕਹਿਣਾ, ਇੱਕ ਕਿੱਲੇ ਮਗਰ ਇੱਕ ਅੱਧਾ ਬੂਟਾ ਤਾਂ ਹੋ ਹੀ ਜਾਂਦਾ ਜੀ।
ਦੇਖੋ, ਉਹ ਤਾਂ ਬਾਸਮਤੀ ਦੇ ਵਿੱਚ ਕਰੈਕਟਰ ਹੀ ਹੈ।
ਹਾਂਜੀ। ਹਾਂਜੀ।
ਮੈਂ ਜਿੱਦਾਂ ਕਿ ਨਾ ਮੈਂ ਤੁਹਾਡੇ ਖੇਤ ਦੇ ਵਿੱਚ ਸਾਰਾ ਦੇਖ ਰਿਹਾ ਕਿ ਤੁਹਾਡੇ ਖੇਤ ਦੇ ਵਿੱਚ ਅਨਾਜ ਇੰਨਾ ਕੁ ਜ਼ਿਆਦਾ ਹੋ ਰਿਹਾ ਹੈ।
ਹਾਂਜੀ।
ਤੁਸੀਂ ਕਿੰਨੇ ਮਣ ਤੱਕ ਇਹਦਾ ਝਾੜ ਸਮਝਦੇ ਹੋ?
ਮੈਂ ਤਾਂ 80 ਮਣ ਤੱਕ ਹੀ ਬੈਠਾ ਜੀ। 80 ਮਣ ਮੌਜ ਨਾਲ ਨਿਕਲਣਾ ਚਾਹੀਦਾ ਜੀ। ਜੇ ਇਹ ਨਾ ਨਿਕਲਿਆ 80 ਮਣ, ਫੇਰ ਨਹੀਂ ਨਿਕਲਦਾ ਜੀ।
ਬਿਲਕੁਲ, ਤੁਸੀਂ ਸਹੀ ਕਹਿ ਰਹੇ ਹੋ, ਕਿਉਂਕਿ ਇੰਨਾ ਅਨਾਜ ਹੈ ਕਿ ਬੂਟਾ ਸਹਿਨ ਨਹੀਂ ਕਰ ਰਿਹਾ।
ਹਾਂਜੀ ਹਾਂਜੀ
ਬੂਟਾ ਝੁਕਣ ਲੱਗ ਗਿਆ ਔਰ ਥੱਲੇ ਵੀ ਕੋਈ ਦੇਖੋ ਬਿਮਾਰੀ ਨਹੀਂ ਹੈਗੀ।
ਹਾਂਜੀ ਹਾਂਜੀ।
ਤੇ ਆਪਦੇ ਦਾਣਾ ਵੀ ਹੁਣ ਪੱਕ ਚੁੱਕਿਆ, ਦਾਣਾ ਵੀ ਬਹੁਤ ਸੋਹਣਾ, ਫੋਗ ਨਹੀਂ ਹੈਗੀ ਬਿਲਕੁਲ ਵੀ।
ਹਾਂਜੀ ਹਾਂਜੀ।
ਠੀਕ ਹੈ, ਤੇ ਬਹੁਤ ਵਧੀਆ ਸਾਨੂੰ ਵੀ ਲੱਗਿਆ ਕਿ ਸਾਡਾ ਬੀਜ ਅਸੀਂ ਜਿੱਥੇ ਜਿੱਥੇ ਹੀ ਕਿਸਾਨਾਂ ਨੇ ਲਾਇਆ, ਬਹੁਤ ਸੋਹਣਾ ਰਿਜ਼ਲਟ ਮਿਲ ਰਿਹਾ ਔਰ ਕਿਸਾਨ ਵੀਰਾਂ ਨੇ ਸਾਨੂੰ ਫੋਨ ਕਰਕੇ ਦੱਸ ਰਹੇ ਨੇ ਕਿ ਸਾਡੇ ਖੇਤਾਂ ਦੇ ਵਿੱਚ ਆਓ, ਵਿਜ਼ਿਟ ਕਰੋ। ਤੇ ਜਿੱਥੇ ਜਿੱਥੇ ਆਪਣਾ ਟਾਈਮ ਲੱਗਿਆ ਜੀ, ਆਪਾਂ ਆਏ ਆ। ਤੇ ਤੁਸੀਂ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਸਾਡੇ ਬੀਜ ਬਾਰੇ?
ਮੈਂ ਤਾਂ ਸਾਰਿਆਂ ਨੂੰ ਕਹੂੰਗਾ ਜੀ, ਬਹੁਤ ਵਧੀਆ ਬੀਜ ਆ, ਪਰਖਿਆ ਵਿਆ। ਮੈਂ ਤਾਂ ਕਣਕ ਦਾ ਵੀ ਇਹ ਬਾਈ ਤੋਂ ਹੀ ਲਿਆਉਣਾ ਹੁੰਦਾ ਤੇ ਬਾਸਮਤੀ ਦਾ ਵੀ ਇੱਥੋਂ ਹੀ ਲਿਆਉਣਾ ਹੁੰਦਾ। ਬਾਸਮਤੀ ਦਾ ਵੀ ਐਤਕੀਂ ਵੀ ਉੱਥੋਂ ਹੀ ਲਿਆਂਦਾ ਸੀ। ਤੇ ਮੈਂ ਸਾਰੇ ਕਿਸਾਨਾਂ ਨੂੰ ਇਹ ਆਹਨਾ ਵੀ ਚੰਗਾ ਬੀਜ ਬੀਜੋ ਤੇ ਵੱਧ ਤੋਂ ਵੱਧ ਪੈਦਾਵਾਰ ਪਾਓ। ਜੇ ਬੀਜ ਚੰਗਾ ਤੇ ਫੇਰ ਹੀ ਪੈਦਾਵਾਰ ਵੱਧ ਹੋਣੀ ਹੈ।
ਬਿਲਕੁਲ ਜੀ, ਜੇ ਬੀਜ ਚੰਗਾ ਹੋਊਗਾ, ਜੇ ਨਸਲ ਚੰਗੀ ਤਾਂ ਫਸਲ ਚੰਗੀ।
ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ ਸਾਡੇ ਪਿੰਡ ਆਉਣ ਤੇ। ਮੇਰੇ ਵੱਲੋਂ, ਮੇਰੇ ਨਗਰ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।